Party ਨੇ Charanjit Singh Channi ਨੂੰ ਆਖਿਰ ਕਿਉਂ ਚੁਣਿਆ ਜਲੰਧਰ ਦੇ ਲਈ? ਦੁਆਬਾ ਜਲੰਧਰ 'ਚ ਲੱਗੀ Charanjit Singh Channi ਦੀ ਡਿਊਟੀ। Ticket ਮਿਲਣ ਤੋਂ ਬਾਅਦ ਪਹਿਲਾ ਧਮਾਕੇਦਾਰ ਐਲਾਨ Charanjit Singh Channi ਵੱਲੋਂ। ਚੋਣ ਅਖਾੜਾ ਹੁਣ ਪੰਜਾਬ ਦੇ ਵਿੱਚ ਦਿਨੋਂ ਦਿਨ ਪੱਕਦਾ ਜਾ ਰਿਹਾ। ਇੱਕ ਤੋਂ ਬਾਅਦ ਇੱਕ ਟਿਕਟ ਅਨਾਉਂਸ ਕੀਤੀ ਜਾ ਰਹੀ ਹੈ। ਅਜਿਹੇ ਦੇ ਵਿੱਚ ਬੀਤੇ ਦਿਨ ਸਾਬਕਾ ਮੁੱਖ ਮੰਤਰੀ Charanjit Singh Channi ਦੀ ਡਿਊਟੀ ਲੱਗ ਚੁੱਕੀ ਹੈ। ਹੁਣ ਤਾਂ ਟਿਕਟ ਮਿਲਣ ਤੋਂ ਬਾਅਦ ਪਹਿਲੀ ਵਾਰ ਇੱਕ ਖਾਸ ਐਲਾਨ ਕਰਦੇ ਨੇ। ਦੁਆਬੇ ਸ਼ਹਿਰ ਦੇ ਵਿੱਚ, ਜਲੰਧਰ ਦੇ ਵਿੱਚ Charanjit Singh Channi ਦੀ ਡਿਊਟੀ ਪਾਰਟੀ ਨੇ ਲਗਾ ਦਿੱਤੀ ਹੈ। ਤਾਂ ਜਲੰਧਰ ਤੋਂ ਹੀ ਆਖਰਕਾਰ ਕਿਉਂ ਚੁਣਿਆ ਗਿਆ ਹੈ ਸਾਬਕਾ ਮੁੱਖ ਮੰਤਰੀ Charanjit Singh Channi ਨੂੰ, ਉਸ ਬਾਬਤ ਜ਼ਰੂਰ ਗੱਲ ਕਰਾਂਗੇ, ਪਰ ਪਹਿਲਾਂ ਜਾਣਦੇ ਹਾਂ ਕਿ ਆਖਿਰਕਾਰ ਉਹਨਾਂ ਦਾ ਸਿਆਸੀ ਕਰੀਅਰ ਹੁਣ ਤੱਕ ਦਾ ਕਿਹੋ ਜਿਹਾ ਰਿਹਾ ਹੈ। ਤਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ, ਪੰਜਾਬ ਦੇ ਸਭ ਤੋਂ ਹਰਮਨ ਪਿਆਰੇ ਜੋ ਮੁੱਖ ਮੰਤਰੀ ਰਹੇ ਨੇ ਹੁਣ ਤੱਕ, ਉਹ Charanjit Singh Channi ਆਂਦੇ ਨੇ, ਕਿਉਂਕਿ ਲੋਕਾਂ ਦੇ ਵੱਲੋਂ ਬਹੁਤ ਉਹਨਾਂ ਨੂੰ ਹਮੇਸ਼ਾ ਪਿਆਰ ਮਿਲਿਆ। ਤਾਂ ਲੋਕ ਸਭਾ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਚੰਨੀ ਨੇ ਇਹ ਗੱਲ ਕਹੀ ਸੀ ਕਿ ਦੁਆਬੇ ਜਲੰਧਰ ਦੇ ਵਿੱਚ ਪਾਰਟੀ ਨੇ ਮੇਰੀ ਡਿਊਟੀ ਲਗਾਈ ਹੈ ਅਤੇ ਮੈਨੂੰ ਉੱਥੇ ਟਿਕਟ ਦੇ ਕੇ ਮਾਣ ਜ਼ਰੂਰ ਬਖਸ਼ਿਆ। ਪਹਿਲਾਂ ਤੁਹਾਨੂੰ ਵਿਖਾ ਦਿੰਦੇ ਹਾਂ ਕਿ ਜਦੋਂ ਜਲੰਧਰ ਦੇ ਵਿੱਚ ਪ੍ਰੈਸ ਵਾਰਤਾ ਕਰਦੇ ਨੇ, ਸਭ ਤੋਂ ਪਹਿਲੇ ਬੋਲ Charanjit Singh Channi ਦੇ ਕੀ ਨੇ, ਸੁਣੋ।
ਆਪਣੇ ਲੀਡਰ ਸਾਹਿਬਾਨ ਦਾ ਤੇ ਇੱਥੋਂ ਦੇ ਲੀਡਰ ਸਾਹਿਬਾਨ ਦਾ, ਇੱਥੋਂ ਦੀ ਜਨਤਾ ਦਾ ਬਹੁਤ ਧੰਨਵਾਦੀ ਹਾਂ ਕਿ ਮੈਨੂੰ ਇਹ ਮਾਣ ਦਿੱਤਾ ਹੈ ਕਿ ਮੈਂ ਜਲੰਧਰ ਤੋਂ ਐਮਪੀ ਦੀ ਚੋਣ ਲੜਾਂ। ਉਸ ਲਈ ਮੈਂ ਪਾਰਟੀ ਦਾ, ਹਾਈ ਕਮਾਂਡ ਦਾ ਤੇ ਇੱਥੋਂ ਦੇ ਲੀਡਰ ਸਾਹਿਬਾਨ ਦਾ ਜਿਨ੍ਹਾਂ ਨੇ ਤੇ ਲੋਕਾਂ ਦਾ ਜਿਨ੍ਹਾਂ ਨੇ ਮੇਰੀ ਸਿਫਾਰਸ਼ ਕੀਤੀ ਹੈ, ਉਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਜਲੰਧਰ ਦੇ ਨਾਲ ਮੇਰਾ ਲਗਾਓ ਹੈ, ਅੱਜ ਦਾ ਨਹੀਂ ਹੈ, ਬਹੁਤ ਪੁਰਾਣਾ। ਸਾਡੇ ਬਜ਼ੁਰਗ ਪਹਿਲਾਂ ਦੁਆਬੇ 'ਚ ਰਹਿੰਦੇ ਸੀ। ਕੁਆਰ ਸਾਡਾ ਗੋਤ ਹੈ। ਸਾਡੇ ਜਠੇਰੇ ਜਲੰਧਰ ਵਿੱਚ ਇੱਥੇ ਹੀ ਹੈ ਤੇ ਸਾਡੇ ਪਰਿਵਾਰ ਹਰ ਸਾਲ ਜਠੇਰਿਆਂ ਤੇ ਮੱਥਾ ਟੇਕਣ ਆਉਂਦੇ।
ਲੰਮੇ ਸਮੇਂ ਤੋਂ ਕਾਂਗਰਸ ਨਾਲ ਜੁੜੇ ਹੋਏ ਸਿਆਸੀ ਆਗੂ ਅਤੇ ਸਾਬਕਾ ਮੁੱਖ ਮੰਤਰੀ Charanjit Singh Channi Congress party ਦੀ ਟਿਕਟ ਉੱਤੇ ਜਲੰਧਰ ਤੋਂ ਚੋਣ ਲੜ ਰਹੇ ਨੇ। ਅਜਿਹੇ ਦੇ ਵਿੱਚ ਚੰਨੀ ਦਲਿਤ ਭਾਈਚਾਰੇ ਦੇ ਨਾਲ ਸੰਬੰਧਿਤ ਆਗੂ ਹਨ ਅਤੇ ਉਹਨਾਂ ਨੇ ਪੰਜਾਬ ਦੇ ਵਿੱਚ ਕਾਂਗਰਸ ਦੇ ਕਾਰਜਕਾਲ ਦੌਰਾਨ ਇੱਕ ਸੌ ਗਿਆਰਾਂ ਦਿਨਾਂ ਦੇ ਲਈ ਮੁੱਖ ਮੰਤਰੀ ਵੀ ਰਹੇ ਸਨ। ਤਾਂ ਚੰਨੀ ਚਮਕੌਰ ਸਾਹਿਬ ਹਲਕੇ ਤੋਂ ਵਿਧਾਇਕ ਰਹੇ ਨੇ। ਉਹ ਕਾਫੀ ਸਿੱਖਿਆ ਅਤੇ ਉਦਯੋਗ ਸਿਖਲਾਈ ਮੰਤਰਾਲੇ ਦੇ ਮੰਤਰੀ ਵੀ ਰਹੇ ਨੇ। ਜੇਕਰ ਸਾਲ ਦੋ ਹਜ਼ਾਰ ਸੱਤ ਦੇ ਵਿੱਚ ਚਮਕੌਰ ਸਾਹਿਬ ਹਲਕੇ ਤੋਂ ਗੱਲ ਕੀਤੀ ਜਾਵੇ ਤਾਂ ਪਹਿਲਾ ਚੋਣ ਆਜ਼ਾਦ ਉਮੀਦਵਾਰ ਵਜੋਂ ਜਿੱਤੇ ਸਨ ਤੇ ਚੰਨੀ ਨੇ ਸਾਲ ਦੋ ਹਜ਼ਾਰ ਪੰਦਰਾਂ ਤੋਂ ਸੋਲਾਂ ਤੱਕ ਵਿਰੋਧੀ ਧਿਰ ਦੇ ਆਗੂ ਵੀ ਰਹੇ ਸਨ ਅਤੇ ਸਿਆਸੀ ਹਲਕਿਆਂ ਦੇ ਵਿੱਚ ਇਹ ਚਰਚਾ ਹੈ ਕਿ ਪਹਿਲਾਂ ਹੀ ਸੀ ਕਿ Charanjit Singh Channi Jalandhar ਸੀਟ ਤੋਂ ਮਜ਼ਬੂਤ ਦਾਅਵੇਦਾਰ ਹੋ ਸਕਦੇ ਨੇ। ਤਾਂ ਜਲੰਧਰ ਹਲਕਾ ਪੰਜਾਬ ਦੇ ਵਿੱਚ ਦਲਿਤ ਸਿਆਸਤ ਦੇ ਕੇਂਦਰ ਵਜੋਂ ਜਾਣਿਆ ਜਾਂਦਾ ਹੈ। ਡੇਰਾ ਸੱਚਖੰਡ ਬੱਲਾ ਦਾ ਦੁਆਬਾ ਖੇਤਰ ਦੇ ਵਿੱਚ ਚੰਗਾ ਅਦਾਰਾ ਹੈ ਤੇ ਚਰਨਜੀਤ ਸਿੰਘ ਚੰਨੀ ਕਈ ਵਾਰ ਇੱਥੋਂ ਜਿੱਤ ਚੁੱਕੇ ਨੇ। ਤਾਂ ਮੁੱਖ ਮੰਤਰੀ ਰਹਿੰਦਿਆਂ ਕਈ ਵਾਰ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਆਪਣੀ ਵਾਰੀ ਇਸੇ ਸੀਟ ਤੋਂ ਜਿੱਤ ਚੁੱਕੇ ਨੇ, ਪਰ ਹੁਣ ਸਿਆਸੀ ਗੇਮ ਕੀ ਪਲਟੇਗੀ? ਕੀ ਚਰਨਜੀਤ ਸਿੰਘ ਚੰਨੀ ਇੱਕ ਵਾਰ ਫਿਰ ਤੋਂ ਜਿੱਤ ਹਾਸਲ ਕਰ ਪਾਣਗੇ? ਕਿਉਂਕਿ ਉਹਨਾਂ ਦੇ ਸਿਆਸੀ ਕਰੀਅਰ ਤੇ ਜੋ ਇਹ ਝਾਤੀ ਮਾਰੀ ਆ, ਉਸ ਦੇ ਵਿੱਚ ਤਾਂ ਉਹ ਜ਼ਰੂਰ ਅੱਵਲ ਦਰਜੇ ਦੇ ਨਾਲ ਪਾਸ ਹੋਏ ਨੇ, ਪਰ ਕੀ ਐਤਕੀ ਇਹ ਫਾਸਲਾ ਪਾਰ ਕਰਨਾ ਆਸਾਨ ਹੋਵੇਗਾ ਜਾਂ ਫਿਰ ਨਹੀਂ? ਜੋ ਜ਼ਿੰਮੇਵਾਰੀ ਪਾਰਟੀ ਨੇ ਚਰਨਜੀਤ ਸਿੰਘ ਚੰਨੀ ਦੇ ਕੰਧਿਆਂ ਦੇ ਉੱਤੇ ਦਿੱਤੀ ਹੈ, ਕੀ ਉਹ ਨਿਭਾ ਪਾਣਗੇ? ਇਹ ਜ਼ਰੂਰ ਵੱਡੇ ਸਵਾਲ ਨੇ, ਪਰ ਇਹਦਾ ਜਵਾਬ ਜ਼ਰੂਰ ਜਨਤਾ ਦੇ ਕੋਲ ਹੈ। ਆਪਣੀ ਰਾਏ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਰੱਖਿਓ ਤੇ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਜੋ ਵੀ ਤੁਸੀਂ ਸੋਚਦੇ ਹੋ, ਉਹ ਵੀ ਜ਼ਰੂਰ ਰੱਖਿਓ। ਬਾਕੀ ਸਾਰੀ ਅਪਡੇਟਸ ਲਈ ਵੇਖਦੇ ਰਹੋ ਹਮਦਰਦ ਟੀਵੀ।